ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦੇਸੀ ਗਾਂ ਤੁਹਾਨੂੰ ਸੂਈ ਵੀ ਦਿਖਾਉਣੀ ਆ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਬਾਈ। ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਸੌ ਅਠਾਹਠ।
ਸਤਾਹਠ ਇੱਕ ਅਠਾਹਠ ਜੀ।
ਜਿਹੜੇ ਆਪਾਂ ਦੇਸੀ ਵੈੜ ਦੇਖੀ ਹੈ ਨਹੀਂ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਵੀ ਆ। ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ, ਮਗਰ ਬੱਚੀ ਆ।
ਆਪਣੇ ਘਰੇ ਸੂਈ ਆ, ਜੇਰ ਚ ਰੋਕਿਆ ਤੇ ਨਿਆਣਾ ਨੂਣਾ ਪਾਉਂਦੀ ਆ ਵਧੀਆ।
ਹਾਂਜੀ। ਜੇਰ ਜੂਰ ਦੀ ਗਾਰੰਟੀ ਹੈ ਜੀ। ਹਾਂ ਜੀ, ਨਿਆਣਾ ਪਾਉ ਚਾਹੇ ਨਾ ਪਾਉ ਲੈ
ਸਰ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ, ਬਿਨਾਂ ਨਿਆਣਾ ਪਾਏ ਬੈਠੀ ਚਲੋ ਭਾਵੇਂ ਮਾਰ ਕੇ ਸੁਆਹ ਦੇਖੋ ਜਮਾ ਦੇਸੀ ਗਾਂ ਤੇ ਵਿੱਚ ਵੀ ਡਰਦੇ ਨੇ।
ਗਾਰੰਟੀ ਨਹੀਂ। ਇਹ ਨਾ ਕਹਾ ਰੱਬ ਦਾ ਨਾਂ ਜੀ ਲੈ।
ਦੇਸੀ ਗਾਂ ਦੇਸੀ ਗਾਂ ਤਾਂ ਬਹੁਤ ਘੱਟ ਮਿਲਦੀ ਹੈ।
ਅਸਲ ਚੀਜ਼ ਹੈ ਜੀ, ਢਾਂਡੀ ਨਹੀਂ ਹੈਗੀ ਇਹ।
ਜਿਹਦੇ ਦਾ ਮੈਂ ਚੈਨਲ ਚਲਾਇਆ, ਮੇਰੇ ਹਿਸਾਬ ਨਾਲ ਚੌਥੀ ਪੰਜਵੀਂ ਵੀਡੀਓ ਆ ਜਿਹੜੀ ਦੇਸੀ ਗਾਂ ਦੀ ਪਾਉਣ ਲੱਗਿਆ ਠੰਡੀ ਦੀ। ਇਹ ਮਿਲ ਤਾਂ ਜਾਂਦੇ ਆ ਪਰ ਠੰਡੀਆਂ ਨਹੀਂ ਮਿਲਦੀਆਂ ਪਰ, ਹਨਾ।
ਹਾਂਜੀ। ਮੈਂ ਜੀ ਹੁਣ ਮੈਂ ਮੰਨ ਕੇ ਚਲੋ ਵੀ ਸੌ ਪਿੰਡ ਚੋਂ ਇੱਕ ਨਿਕਲਦੀ ਹੈ ਠੰਡੀ ਚੀਜ਼ ਦੀ।
ਠੀਕ ਆ। ਤੇ ਦੁੱਧ ਕਿੰਨਾ ਹਾਜ਼ਰਾ ਥੱਲੇ ਦੇ?
ਦੁੱਧ ਦਸ ਕਿਲੋ ਬੋਲਾ ਹਾਜ਼ਰ ਆ ਜੀ।
ਦੋ ਟਾਈਮ ਨਿਬੜੂ ਇਹਨਾਂ।
ਦੋ ਟਾਈਮ ਮਿਲੂ।
ਠੀਕ ਹੈ। ਧਾਰਾ ਤੂਰਾ ਇੱਕ ਨੰਬਰ ਆ, ਮਾਰ ਫਿਰ ਧਾਰਾ ਹੀ ਮਾਰ।
ਹਾਂਜੀ, ਮਾਰ ਕੇ ਦਿਖਾਵਾਂਗੇ ਆਪਾਂ। ਉਹਨਾਂ ਤੋਰ।
ਸੋ ਵੀਰੋ ਬੱਚਾ ਚਾਹੁੰਦਾ ਦੇਖੋ ਜਮਾ ਨਿਆਣਾ ਨੂਣਾ ਪੂਰਾ ਵਧੀਆ ਪਾਉਂਦੀ ਆ।
ਬੱਚੀ ਆ, ਬੱਚੀ
ਬੱਚਾ ਵੀ ਇਹਦੇ ਪਿੱਛੇ ਬੱਚੀ ਆ ਗਈ ਹਨਾ।
ਬੱਚੀ ਹੈ ਜੀ।
ਸੋ ਸਾਹੀਵਾਲ ਪਿੱਛੇ ਬੱਚੀ ਇਹ ਤਾਂ ਬਹੁਤ ਘੱਟ ਮਿਲਦੀ ਆ ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ। ਤੇ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆ ਇਹਦੀਆਂ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ। ਕੋਈ ਮੰਨ ਕੇ ਚਲੋ ਬੰਦਾ ਮੂਹਰੇ ਨਹੀਂ ਖੜਾ, ਕੋਈ ਹੋਰ ਨਹੀਂ, ਤੇ ਠੰਡੀ ਸੀਲ ਵਾਧੂ ਆ ਜਮਾ ਸਾਫ ਸੁਥਰੀ। ਤੇ ਨਿਆਣਾ ਪਾਓ ਤੇ ਆਰਾਮ ਨਾਲ ਬੈਠੋ। ਤੇ ਚੋਣ ਜਾਣ ਚ ਵੀਰੇ ਪੋਲੀ ਆ ਪੂਰੀ ਜਮਾ।
ਜਮਾ ਰੂੰ ਨਾਲ ਦੀ ਆ ਵੀਰਾ।
ਠੀਕ ਆ। ਧਾਰਾ ਦੇਖ ਮਗਰ ਥਣਾ ਜੇ ਮਾਰਦੀ ਧਾਰਾ। ਸੋ ਧਾਰਾਂ ਧੂਰਾਂ ਤਾਂ ਇੱਕ ਨੰਬਰ ਆ ਜਮਾ। ਤੇ ਬਾਕੀ ਮੇਨ ਗੱਲ ਠੰਡੀ ਹੈ ਜਿਹੜੀ, ਕੋਈ ਅੰਤ ਨਹੀਂ ਠੰਡੀ ਦਾ ਇਹਦਾ। ਤੇ ਫਿਰ ਸਿਰਫ ਭਾਅ ਭਾਵ ਯਾਰ ਇਹਦਾ ਕੀ ਕਰਨਾ ਆਪਾਂ ਭਾਅ ਫੋਨ ਤੇ।
ਪਾ ਫੋਨ ਤੇ ਕਰਾਂਗੇ।
ਤੇ ਦੁੱਧ ਦਿਖਾਈ ਆ ਮੈਂ ਇਹਦਾ। ਸੋ ਦੇਖੋ ਜਮਾ ਚਿੱਟਾ ਚਿੱਟਾ ਦੁੱਧ ਆ ਜਮਾ, ਕਿਆ ਬਾਤ
ਕਿਲੋ ਆਪ ਵਰਤ ਕੇ ਦੇਖਿਆ ਦੁੱਧ, ਮੱਝ ਨਾਲੋਂ ਵੀ ਸਵਾਦ ਆ, ਵਾਕਈ ਗੁਣਾਕਾਰੀ ਆ ਦੁੱਧ।
ਜਮਾ ਗੁਣਾਕਾਰ ਆ। ਬਾਕੀ ਇਹ ਠੰਡੀ ਮਿਲਦੀ ਹੋਈ ਨਹੀਂ ਜਮਾ ਹਨਾ।
ਹਾਂਜੀ ਹਾਂਜੀ।
ਠੀਕ ਆ। ਮਾੜੀ ਹੱਕ ਕੇ ਹੁਣ ਇਹਨੂੰ ਕਰੀ ਹਵਾਨਾ ਦਿਖਾਈਏ, ਤੋਰੀ ਕਰਾ ਬਾਹਰ ਨੂੰ।
ਤੋੜ ਕੇ ਦਿਖਾ ਦੇ ਬਈ।
ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ ਤੇ ਲੇਵਾ ਦੇਖੋ ਜਮਾ ਕਿਆ ਬਾਤ ਆ। ਬੱਚਾ ਬੁੱਚਾ ਲਾ ਕੇ ਧਾਰਾ ਮਾਰੀਆਂ ਤੇ ਇੱਕ ਡੇਢ ਦਾ ਟਾਈਮ ਹੋਊ ਹੁਣ ਜਮਾ ਫਸੀ ਫਿਰਦੀ ਆ ਜਮਾ, ਲੇਵਾ ਲਾ ਕੇ ਤੁਰਿਆ ਨਹੀਂ ਜਾਂਦਾ। ਤੇ ਦੁੱਧ ਦਸ ਕਿਲੋ ਨੈਟ ਹਾਜ਼ਰ ਆ। ਤੇ ਅੰਦਾਜ਼ਾ ਕਿੰਨਾ ਮੰਨ ਕੇ ਲਵੇ ਬੰਦਾ ਇਹਨੂੰ?
ਚੌਦਾਂ ਕਿਲੋ ਦੁੱਧ ਦੇ ਦੂ ਜੀ। ਮੂਹਰੇ ਮਗਰ ਦਾ ਲੇਵਾ ਨਹੀਂ ਹੈਗਾ ਵੀ ਚੂੰਗੜਾ ਜਾਂ ਥੱਲੇ ਥੱਲੇ ਜੀ ਆ, ਉਨਾ ਹੀ ਲੇਵਾ ਮੂਹਰੇ ਢਿੱਲੋਂ ਦਿਖਾ ਦੇ ਬਈ ਬਾਹਰ, ਉਨਾ ਹੀ ਮਗਰ।
ਠੀਕ ਹੈ, ਵਾ ਠੀਕ ਆ, ਲੈ ਚੱਲ। ਸੋ ਚੌਦਾਂ ਕਿਲੋ ਦੁੱਧ ਮੰਨ ਕੇ ਲੈ ਲਿਓ, ਰੇਟ ਇਹਦਾ ਫੋਨ ਤੇ ਹੋਊਗਾ ਬਾਜੋ ਬਿਲਕੁਲ।
ਖੜ ਜਾ ਢਿੱਲੋਂ, ਖੜ ਜਾ।
ਸੋ ਵੀਰੋ ਬੈੜ ਆਪਾਂ ਤੋੜ ਕੇ ਧਾਰਾ ਮਾਰ ਕੇ ਦਿਖਾ ਦਿਓ। ਤੇ ਨੰਬਰ ਕਿੰਨਾ ਜੀ ਆਪਣਾ?
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਰੇਟ ਫੋਨ ਤੇ ਹੋਊਗਾ ਬਾਜੋ।
ਰੇਟ ਫੋਨ ਤੇ ਹੋਊਗਾ।
ਸੂਈ ਸਵਾਈ ਸਾਰੇ ਪਾਸੋਂ ਬੇਫਿਕਰੀ ਤੇ ਥਣ ਲੈ ਵੇਲੇ ਪਾਸੋਂ ਪੂਰੀ ਓਕੇ ਜਮਾ, ਠੰਡੀ ਸੀਲ ਆ ਜਮਾ, ਹੱਕ ਕੇ ਪਰੇ ਕਰਨੀ ਪੈਂਦੀ ਆ।
ਮਗਰ
ਸੋ ਠੰਡੀ ਸੀਲ ਦੇਖੋ ਜਮਾ, ਕਿਆ ਬਾਤਾਂ।
ਲੇਵਾ ਦੇਖ ਢਿੱਲੋਂ ਮੂਹਰੇ ਮਗਰ ਦਾ, ਕਹਿਣ ਵਾਲੀ ਗੱਲ ਨਹੀਂ ਹੈਗੀ ਕੋਈ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਹੋਰ।